ਮੈਂ ਕਿਹਾ ਤੇਰੇ ਵਰਗਾ ਵੀ ਭਜਾ ਦੂਗਾ।
ਅੱਛਾ।
ਵੀ ਟੱਪ ਬੁੜੀਏ, ਤੂੰ ਕਿੱਧਰੋਂ ਆਈ ਰੋਟੀਆਂ ਖਾਣ?
ਤੇ ਲਓ ਜੀ, ਹੈਲੋ ਗਾਇਜ਼, ਗੁੱਡ ਮਾਰਨਿੰਗ। ਤੇ ਸਵੇਰ ਦਾ ਟਾਈਮ ਹੋ ਗਿਆ ਤੇ ਸਾਰੇ ਤੋਂ ਪਹਿਲਾਂ ਸ਼ੁਰੂ ਕਰ ਰਹੇ ਹਾਂ ਆਪਣਾ ਅੱਜ ਦਾ ਵਲੌਗ, ਤੇ ਇਹਦੇ ਨਾਲ ਹੀ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੈ ਤਾਈ, ਝਾੜੂ ਲਾਉਂਦੀ ਫਿਰਦੀ ਤੂੰ ਤਾਂ।
ਤੇ ਹੋਰ, ਵਿਹਲੇ ਰੋਟੀਆਂ ਕੌਣ ਦਿੰਦਾ?
ਤੂੰ ਵਿਹਲੀ ਐ?
ਤੇਰੇ ਜਿਹਾ ਖਾਣ ਜਾਵੜੀ, ਤੂੰ ਵੀ ਆਖ ਦੇਂਗਾ ਟੱਪ ਟੱਪ।
ਗੱਲ ਤਾਂ ਤੇਰੀ ਸਿਆਣੀ ਆ। ਤੇ ਸਾਡਾ ਮੋਟਰਸਾਈਕਲ ਖੜਾ ਆਪਣਾ ਇੱਧਰ, ਤੇ ਇੱਕ ਆਹ ਆਪਣਾ ਖੜਾ ਬਾਈਕ ਇੱਧਰ ਸਾਡਾ ਹੈਗਾ Kartik, Kartik ਤੇ ਪ੍ਰਿਆ ਹੈਗੇ ਤੇ ਆਪਣਾ ਬਾਈਕ। ਹਾਂ, ਹੁਣ ਦੱਸ ਦੂਰੀ ਕੀ ਕਹਿੰਦੇ ਸੀ?
ਮੈਂ ਕਿਹਾ ਤੇਰੇ ਵਰਗਾ ਵੀ ਭਜਾ ਦੂਗਾ।
ਅੱਛਾ।
ਵੀ ਟੱਪ ਬੁੜੀਏ, ਤੂੰ ਕਿੱਧਰੋਂ ਆਈ ਰੋਟੀਆਂ ਖਾਣ?
ਠੀਕ ਹੈ। ਤੇ ਮੌਸਮ ਸਾਫ਼ ਹੈ ਤੇ ਘਰੇ ਆਪਣਾ ਕੁਛ ਸਮਾਨ ਧਰ ਰਿਹਾ, ਆਪਾਂ ਜਾਣਾ ਅੱਜ ਸੰਗਰੀਆ। ਤੇ ਆ ਹੈਗੀ ਸਾਡੀ ਮੋਟੋ ਡਾਇਨਾਸੌਰ ਤੁਰੀ ਫਿਰਦੀ ਹੈਗੀ ਲੈ ਕੇ ਲੋਈ। ਤੇ ਨਿਕਲ ਪਿਆ ਆਪਾਂ ਕਰੀ ਘਰੋਂ ਡੱਬਵਾਲੀ ਨੂੰ। ਲਓ ਜੀ, ਆਪਾਂ ਜਾ ਰਹੇ ਹਾਂ ਸੰਗਰੀਆ ਸਾਈਡ ਤੇ। ਉਹ ਤੁਹਾਨੂੰ ਸਵੇਰੇ ਦੱਸਿਆ ਸੀਗਾ, ਅੱਜ ਵਲੌਗ ਆਪਣੀ ਸਾਈਡ ਦਾ ਹੋਊਗਾ ਜਿੱਥੇ ਕੰਮ ਚੱਲੀ ਜਾਂਦਾ ਹੈ। ਤੇ ਭਾਰਤਮਾਲਾ ਰੋਡ ਹੈ, ਆਪਾਂ ਥੋੜਾ ਬੂਝਾ ਰੁਕਣਾ 2 ਮਿੰਟ, ਤਾਂ ਕਰਕੇ ਭਾਰਤਮਾਲਾ ਰੋਡ ਨਹੀਂ ਗਏ ਤੇ ਆਪਾਂ ਚੱਲਦੇ ਹਾਂ ਸੰਗਰੀਆ। ਤੇ ਆ ਗਿਆ ਬੂਸ਼ਹਿਰ ਤੋਂ ਸੰਗਰੀਆ ਰੋਡ। ਹਰਿਆਲੀ ਬਹੁਤ ਹੈ ਰੋਡ ਤੇ, ਦਰਖਤ ਵਾਧੂ ਹੈਗੇ, ਕਾਫੀ ਹੈਗੇ, ਖੂਬਸੂਰਤ ਰੋਡ ਹੈ। ਭਾਰਤਮਾਲਾ ਕਰਕੇ ਆ ਕੱਟਿਆ ਗਿਆ ਸਾਰਾ ਕੁਝ। ਤੇ ਚੱਲਦੇ ਆਪਾਂ ਅੱਗੇ ਸੰਗਰੀਆ। ਜੀ ਆਪਾਂ ਪਹੁੰਚ ਗਏ। ਪੇੜ ਪੌਦੇ ਮੈਨੂੰ ਕਾਫੀ ਲੱਗੀ ਜਾਂਦੇ ਹੈਗੇ, ਘਰ ਕਿਤੇ ਕੋਈ ਲੱਗਦਾ ਨਹੀਂ ਗਾ, ਗੇਟ ਹੋ ਰਿਹਾ। ਤੇ ਉੱਥੇ ਆਪਣੀ ਸਾਈਟ ਆ, ਚੱਲਦੇ ਹਾਂ ਸਾਈਡ ਤੇ। ਤੇ ਇਹਦੇ ਨਾਲ ਬਣੀ ਹੋਈ ਆ ਕੋਠੀ ਆਪਣੀ ਹੈਗੀ ਪਰਲੀ, ਚੱਲਦੇ ਹਾਂ। ਆਪਾਂ ਸਾਈਡ ਤੇ ਪਹੁੰਚ ਗਏ ਤੇ ਦੋ ਚਾਰ ਚੱਲਦੇ ਹਾਂ ਅੰਦਰ। ਆਹ ਸਾਹਮਣੇ ਕੋਲੇ ਬਣਾ ਰੱਖਿਆ, ਸਾਹਮਣੇ ਬੈਠਾ ਮਿਸਤਰੀ, ਤੇ ਦੇਖਦੇ ਹਾਂ ਅੰਦਰ ਕੀ ਕੁਝ ਬਣਾਇਆ ਮਿਸਤਰੀ ਨੇ। ਆਹ ਹੈਗਾ ਆਪਣਾ ਡਰਾਇੰਗ ਰੂਮ ਤੇ ਅੱਗੇ ਲੋਬੀ ਤੇ ਮਸਾਲਾ ਬਣਿਆ ਪਿਆ ਹੈਗਾ, ਸੀਮੈਂਟ ਵਗੈਰਾ। ਤੇ ਇੱਧਰ ਰੂਮ ਹੈਗਾ, ਆਹ ਸਾਹਮਣੇ ਰੂਮ ਹੈ ਇੱਕ, ਇੱਧਰ ਕਿਚਨ ਹੈਗੀ ਆ, ਪੂਰੀ ਓਪਨ ਹੈ ਕਿਚਨ ਹੈ, ਖੁੱਲੀ ਡੁੱਲੀ। ਤੇ ਬੈਕ ਸਾਈਡ ਆਪਾਂ ਓਪਨ ਜਗ੍ਹਾ ਛੱਡੀ ਹੋਈ ਹੈ, ਵੈਸੇ ਵੀ ਪਿੱਛੇ ਖਾਲੀ ਹੈ ਸਾਰੀ ਜਗ੍ਹਾ। ਤੇ ਹੁਣ ਚੱਲਾਂਗੇ, ਇਸ ਤੋਂ ਬਾਅਦ ਚੱਲਾਂਗੇ ਆਪਾਂ ਛੱਤ ਤੇ, ਤੇ ਜਾ ਕੇ ਦੇਖਾਂਗੇ ਵੀ ਕੀ ਕੁਛ ਕੀਤਾ ਮਿਸਤਰੀ ਨੇ, ਟੂਲਾ ਕਰੀ ਬੈਠਾ ਗਾ। ਤੇ ਇਸ ਤੋਂ ਬਾਅਦ ਚੱਲਾਂਗੇ ਆਪਾਂ ਉੱਪਰ। ਤੇ ਇੱਧਰ ਹੈ ਕਮਰਾ ਤੇ ਦੂਜਾ ਕਮਰਾ, ਤੇ ਹੁਣ ਚੱਲਦੇ ਉੱਤੇ ਇਹ ਤੋਂ ਬਾਅਦ। ਤੇ ਛੱਤ ਤੇ ਆਪਾਂ ਆ ਗਏ। ਛੱਤ ਤੇ ਆਉਣ ਤੋਂ ਬਾਅਦ ਇਹ ਟੂਲਾ ਕੀਤਾ ਪਿਆ ਸੀਗਾ ਤੇ ਥੋੜਾ ਗੋਲਾ ਗਲਤ ਬਣਿਆ ਪਿਆ ਸੀਗਾ। ਵਿਚਾਰੇ ਮਿਸਤਰੀ ਦਾ ਆਪਾਂ ਨੂੰ ਟੂਲਾ ਖੁਲਾਉਣਾ ਪਿਆ ਕਿਉਂਕਿ ਗੋਲਾ ਕਾਫੀ ਅੱਗੇ ਪਿੱਛੇ ਸੀਗਾ। ਤੇ ਦੂਰੇ ਵਾਲੇ ਮਿਸਤਰੀ ਦਾ ਕੰਮ ਵਧਾਤਾ ਆਪਾਂ ਆ ਕੇ। ਤੇ ਆਪਣਾ ਕੰਮ ਹੈ ਇਹ ਚੈੱਕ ਕਰਨਾ ਸਾਈਡ ਤੇ। ਤੇ ਚੈੱਕ ਕਰਨ ਤੋਂ ਬਾਅਦ ਮਿਸਤਰੀ ਨੇ ਟੂਲਾ ਖੋਲ੍ਹਤਾ, ਹੁਣ ਦੂਰੀ ਵਾਰ ਕਰੂਗਾ ਉਹ। ਤੇ ਇੱਧਰ ਸਰੀਆ ਸਿੱਧਾ ਕਰੀ ਜਾਂਦੇ ਕਿਉਂਕਿ ਅੱਜ ਛੱਤ ਪੈਣੀ ਸੀ ਕੱਲ੍ਹ ਨੂੰ, ਹੁਣ ਇੱਕ ਦਿਨ ਲੇਟ ਹੋਊਗੀ। ਸਰੀਆ ਵਾਲੇ ਬਾਈ ਲੱਗੇ ਹੋਏ ਹੈਗੇ।
ਤੇ ਇੱਧਰ ਮਿਸਤਰੀ ਖੜਾ ਤੇ ਇੱਥੇ ਪੌੜੀ ਚੜ੍ਹਨੀ ਆਪਾਂ ਜਗ੍ਹਾ ਛੱਡੀ ਹੋਈ ਹੈ। ਜੀ ਆਪਾਂ ਆ ਗਏ ਸੀ ਡੱਬਵਾਲੀ ਤੇ ਦੁਕਾਨ ਦਫ਼ਤਰ ਆਏ ਤੇ ਦਫ਼ਤਰ ਲਾਈਟ ਹੈ ਨਹੀਂ ਗੀ। ਤੇ ਫਿਲਹਾਲ ਅੱਜ ਹੈਗਾ ਸੰਡੇ ਤੇ ਅੱਜ ਆਪਾਂ ਚੱਲਦੇ ਹਾਂ ਘਰੇ। ਪਾ ਕੇ ਘਰੇ ਅੱਜ ਟਾਈਮ ਨਾਲ। ਤੇ ਆਹ ਸਾਡਾ Kartik ਮੁੰਡਾ, ਹਨਾ ਵੀ Kartik? ਤੇ ਇੱਧਰ ਆਹ ਸਾਡਾ ਸ਼ਿਕਾਰੀ ਦੇਖ ਲਓ, ਲਿਆਂਦਾ ਤਾਂ ਬੈਠਣ ਵਾਸਤੇ ਹੈ, ਇਹ ਪਤੰਦਰ ਉੱਤੇ ਬੈਠਾ ਹੈ, ਹਨਾ ਵੀ Kartik? ਗੁਰੇ ਗੁਰੇ। ਚਲੋ ਜੀ, ਆਪਾਂ ਚੱਲਦੇ ਹਾਂ ਘਰੇ। ਅਤੇ ਆ ਮੇਰੀ ਮਾਤਾ। ਹਾਂ।
ਬਾਬਾ।
ਸਮਾਨ।